ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਬਟਾਰੀ, ਤਹਿਸੀਲ ਬਾਬਾ ਬਕਾਲਾ ਸਾਹਿਬ ਤੇ ਜ਼ਿਲ੍ਹਾ ਅੰਮ੍ਰਿਤਸਰ, ਕਵਲਜੀਤ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਨੋਰਮਲ ਰੇਟ 'ਚ ਹੀ ਦੋ ਗਾਵਾਂ ਤੁਹਾਨੂੰ ਦਿਖਾਉਣੀਆਂ, ਇੱਕ ਸੂਈ ਤੇ ਇੱਕ ਗੱਭਣ। ਗੱਲਬਾਤ ਹੁਣ ਆਪਾਂ ਕਰਦੇ ਵੀਰ ਜੀ ਉਹਨਾਂ ਨਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਸਭ ਵੀਰ ਭਰਾਵਾਂ ਨੂੰ, ਸਤਿ ਸ਼੍ਰੀ ਅਕਾਲ ਭਾਜੀ।
ਹੋਰ ਸੁਣਾ, ਠੀਕ ਠਾਕ ਜੀ?
ਠੀਕ ਠਾਕ ਜੀ, ਮ- ਕਿਰਪਾ ਮਹਾਰਾਜ ਦੀ, ਗੁਰੂ ਤੇਗ ਬਹਾਦਰ ਦੀ।
ਚੱਲੀ ਜਾਂਦਾ ਕੰਮ ਕਾਰ ਵਧੀਆ ਫਿਰ?
ਹਾਂਜੀ, ਚੱਲੀ ਜਾਂਦਾ ਮਹਾਰਾਜ, ਟਾਈਮ ਲੰਘਾਈ ਜਾਂਦਾ।
ਕਿੰਨੇ ਕੁ ਫੋਨ ਫਾਨ ਆ ਜਾਂਦੇ ਫਿਰ?
ਫੋਨ ਬਥੇਰੇ ਭਾਜੀ, ਫੋਨ ਵਾਲਾ ਤਾਂ ਲੇਖਾ ਹੀ ਛੱਡਦਾ।
ਅੱਛਾ
ਤੁਸੀਂ ਆ ਵਿਕੀਆਂ ਵੱਛੀਆਂ ਤੇ ਵੀ ਤਿੰਨ ਚਾਰ ਅਜੇ ਵੀ ਸਵੇਰ ਦੇ ਵੀ ਪਤਾ ਨਹੀਂ ਵੀ ਸੌ ਫੋਨ ਆ ਗਿਆ ਹੋਣਾ।
ਅੱਛਾ, ਉਦਣ ਵਾਲੀ ਵੀਡੀਓ ਤੇ ਹੀ।
ਹਾਂ ਹਾਂਜੀ, ਉਦਣ ਵਾਲੀ ਵੀਡੀਓ ਦਾ ਜੀ।
ਠੀਕ ਠੀਕ ਹੈ। ਚਲੋ ਨਾਮ ਦੱਸ ਦੇ ਕਰੀ ਆਪਣਾ।
ਨਾਮ ਕਵਲਜੀਤ ਸਿੰਘ, ਪਿੰਡ ਬਟਾਰੀ, ਜ਼ਿਲ੍ਹਾ ਅੰਮ੍ਰਿਤਸਰ ਤੇ ਤਹਿਸੀਲ ਬਾਬਕਾਲਾ, ਕਲਚੀਆਂ ਤੋਂ ਦੋ ਕਿਲੋਮੀਟਰ ਤੇ ਰਈਏ ਤੋਂ ਤਿੰਨ ਕਿਲੋਮੀਟਰ।
ਹਾਂਜੀ। ਤੇ ਤੇ ਫੋਨ ਨੰਬਰ ਵੀ ਬੋਲ ਦੇ ਕਰੀ।
ਫੋਨ ਸਤਾਨਵੇਂ ਸੱਤ ਅਠਾਨਵੇਂ ਤੇ ਚੌਦਾਂ ਪੰਜ ਉਣਹੱਤਰ ਜੀ।
ਠੀਕ ਹੈ। ਪਹਿਲਾਂ ਕਿਹੜੀ ਵਿਖਾ ਦਈਏ, ਸੂਈ ਕਿ ਗੱਭਣ?
ਜਿਹੜੀ ਮਰਜ਼ੀ ਵਿਖਾ ਲਓ, ਆ ਸੂਈ ਵਿਖਾ ਲਓ ਭਾਵੇਂ। ਪਹਿਲਾ ਸੂਆ ਵਛੀ ਦਾ, ਆ ਵਛੀ ਮਗਰ।
ਆ ਆ ਬੱਚਾ ਇਹਦਾ ਮ- ਮਗਰ ਇਹਦੇ ਵੱਛੀ ਆ।
ਹਾਂਜੀ, ਆ ਵਛੀ ਆ।
ਕਿੰਨਵਾਂ ਸੂਆ ਵੀਰ ਜੀ ਇਹਦਾ?
ਪਹਿਲਾ ਜੀ।
ਪਹਿਲਾ ਸੂਆ ਆ।
ਹਾਂਜੀ, ਪਹਿਲਾ ਸੂਆ।
ਕਿੰਨਾ ਕੁ ਚਿਰ ਹੋਇਆ ਸੂਈ ਨੂੰ?
ਸੂਈ ਨੂੰ ਅੱਜ ਭਾਈ ਅੱਠ ਨੌ ਦਾ ਲਾ ਲਓ ਤੁਸੀਂ, ਦਸ ਹੀ ਲਾਓ।
ਠੀਕ ਹੈ।
ਏਦਾਂ ਹੀ
ਬਾਕੀ ਆਪ ਵੀ ਦਰਮਿਆਨੇ ਜਿਹੇ ਕੱਦ ਦੀ ਆ।
ਹਾਂਜੀ, ਛੋਟੇ ਕੱਦ ਦੀ ਆ
ਠੀਕ ਆ। ਇਹ ਹੈ ਕਿ ਚਲੋ ਰੰਗ ਰੂਪ ਚੰਗਾ ਆ, ਉਸ ਤਰ੍ਹਾਂ ਕੱਦ ਭਾਵੇਂ ਛੋਟਾ ਹੀ ਆ।
ਜੀ। ਹਾਂਜੀ
ਬੁੱਧੀ ਵੱਡੀ ਲਾਤੀ ਨੂੰ ਪਰ।
ਬਟਾਰੇ ਵਿੱਚ ਬਿਲਕੁਲ ਫਾਟਕ ਦੇ ਲਾਗੇ ਜਿਹੜਾ ਵੀਰ ਜੀ ਉਹਨਾਂ ਦਾ ਘਰ ਆ। ਲੈ ਜਾ ਵੀਰ ਜੀ। ਬਾਕੀ ਇਹ ਹੈ ਕਿ ਰੰਗ ਰੂਪ ਦੀ ਜਿਹੜੀ ਚੰਗੀ ਹੈ ਤੇ ਕੰਪੈਕਟ ਜਿਹਾ ਹੀ ਇਹਦੇ ਕੋਲ ਹਵਾਨਾ ਹੈ। ਬਿਲਕੁਲ ਵੀਰ ਜੀ, ਸਹੀ ਸਹੀ ਦੁੱਧ ਕਿੰਨਾ ਤਿਆਰ ਹੈ ਇਹਦੇ ਕੋਲ ਐਂ ਕੰਡੇ ਤੇ ਚੜ੍ਹ ਕੇ?
ਭਾਜੀ, ਕੰਡੇ ਵਾਲਾ ਭਾਵੇਂ ਚਾਰ ਟਾਈਮ ਮਿਲਣੇ ਤੇ ਕੋਈ ਵੀਰ ਭਰਾ ਭਾਵੇਂ ਦੋ ਟਾਈਮ ਤਸੱਲੀ ਕਰਕੇ ਚਾਰ ਟਾਈਮ ਖੜੇ ਆਪਣੀ ਘਰੋਂ।
ਅੱਛਾ
ਦੁੱਧ ਹੁਣ ਹਾਲ ਦੀ ਘੜੀ ਦਾ ਆਪਾਂ ਕੋਈ ਗਿਆਰਾਂ ਨਹੀਂ ਬਾਰਾਂ ਨਹੀਂ ਕਹਿਣਾ, ਨੌ ਕਿਲੋ ਮਿਣ ਕੇ ਦਵਾਂਗੇ।
ਅੱਛਾ, ਪੱਕਾ ਦੁੱਧ ਹੈਗਾ।
ਮੈਂ ਕਿਹਾ ਜੀ ਐਂ ਤਸੱਲੀ ਕਰਾ ਕੇ ਦਵਾਂਗੇ।
ਬਾਕੀ ਇਹ ਹੈ ਕਿ ਚਲੋ ਕੋਈ ਤੁਹਾਡੇ ਘਰੋਂ ਤਸੱਲੀ ਕਰਕੇ ਖੜੇ ਹਨਾ।
ਇੱਥੇ ਤਸੱਲੀ ਕਰੇ ਜੀ ਬਾਲਟੀ ਫੜ ਕੇ ਚੰਗੀ ਤਰ੍ਹਾਂ ਲੀਟਰ ਮਾਰ ਕੇ, ਨਹੀਂ ਯਾਰ ਬੇਸ਼ੱਕ ਆਪਦਾ ਕੋਈ ਗੁੱਸਾ ਨਹੀਂ, ਇਤਰਾਜ਼ਗੀ ਕੋਈ ਨਹੀਂ, ਕੋਈ ਆਪਣੇ ਪਸੰਦ ਆ ਜੇ ਤੇ ਲੈ ਜੇ, ਨਾ ਆਵੇ ਤੇ ਬੇਸ਼ੱਕ ਇੱਥੇ ਰਹਿਣ ਦੇ ਭਾਜੀ, ਇੱਥੇ ਰਹਿਣ ਦੇ ਭਾਜੀ।
ਠੀਕ ਆ। ਅੱਛਾ, ਨਾ ਪਸੰਦ ਆਵੇ ਤੇ ਇੱਥੇ ਰਹਿਣ ਦੇ, ਤਸੱਲੀ ਹੋਵੇ ਤੇ ਕੁੰਡੇ ਤੋਂ ਖੋਲੇ, ਨਹੀਂ ਤਾਂ ਠੀਕ ਹੈ ਜੀ।
ਨਾ ਤਸੱਲੀ ਹੋਵੇ ਤੇ ਬੇਸ਼ੱਕ ਨਾ ਖੋਲੇ ਜੀ।
ਤੇ ਰੇਟ ਇਹਦਾ ਆਪਾਂ ਦੱਸ ਦਈਏ।
ਰੇਟ ਵੇਖੋ ਜੀ, ਮੰਗਣ ਨੂੰ ਤੇ ਭਾਵੇਂ ਆਪਾਂ ਪੈਂਤੀ ਹਜ਼ਾਰ ਰੁਪਈਆ ਮੰਗੀ ਜਾਈਏ, ਤੀਹ ਮੰਗੀ ਜਾਈਏ, ਦੇਣ ਲੈਣ ਵਾਲੀ ਗੱਲ ਕਰਨੀ ਹੈ, ਚੌਵੀ ਹਜ਼ਾਰ ਦੀ ਵੱਛੀ ਦੇ ਦਿਆਂਗੇ, ਚੌਵੀ ਹਜ਼ਾਰ ਚੋਂ ਦੇ ਦਿਆਂਗੇ, ਛੋੜ ਹੋ ਜਾਊਗੀ।
ਹਾਂਜੀ, ਚੌਵੀ ਹਜ਼ਾਰ ਦੀ ਦੇ ਦੋਗੇ, ਛੋਟ ਛਾਟ ਵਿੱਚ ਹੋ ਜਾਊਗੀ। ਕਿੰਨੀ ਕਰਨੀ ਨਿੱਕੇ ਵੀਰ ਛੋਟ ਫਿਰ?
ਬਾਈ ਹਜ਼ਾਰ ਦੀ।
ਅੱਛਾ, ਬਾਈ ਹਜ਼ਾਰ ਦੀ ਦੇ ਦੇਣੀ ਦੋ।
ਇਹ ਚੋਂ ਦੋ ਸੌ ਛੋੜ ਹੀ ਕਰਨੀ ਬਸ
ਠੀਕ,
ਠੰਡੀ ਸੀਲ ਪੂਰੀ।
ਜੀ।
ਠੰਡੀ ਸੀ ਲਿਆ ਉਤਰਾ।
ਇਦਾਂ ਹੀ।
ਤੇ ਬਾਕੀ ਮਗਰ ਵੀ ਇਹਦੇ ਵੱਛੀ ਆ। ਤੇ ਹੁਣ ਆ ਗਈ ਆਪਣੇ ਕੋਲ ਦੂਸਰੇ ਨੰਬਰ ਤੇ। ਇਹ ਕਿੰਨਾ ਕੁ ਲੈ ਜਾਊ ਟਾਈਮ ਵੀਰ ਜੀ ਅਜੇ?
ਇਹਦੇ ਦਿਨ ਜੀ ਦਸ ਪਏ ਆ ਪੂਰੇ।
ਆ ਥਣ ਥਣ ਇਹਦੇ ਵੀ ਦੇਖ ਸਕਦੇ, ਇਹ ਵੀ ਠੰਡੀ ਧੀਰੀ ਆ ਜਿਹੜੀ ਪੂਰੀ।
ਇਹ ਵੀ ਇਦਾਂ ਹੀ।
ਹਾਂਜੀ, ਕਈ ਹੁੰਦਾ ਨਾ ਸਾਹੀਵਾਲ ਵੀ।
ਤੇ ਥਣ ਉਹਦੇ ਵੀ ਦੇਖ ਸਕਦੇ, ਥਣ ਉਹਦਾ ਪ੍ਰੋਪਰ ਹੱਥ ਚ ਆਉਣ ਵਾਲਾ, ਤੇ ਥਣ ਇਹਦੇ ਵੀ ਪੂਰੇ ਵਧੀਆ ਵਾ। ਹੈਗੀ ਭਾਵੇਂ ਸਾਹੀਵਾਲ ਕ੍ਰੋਸ 'ਚ ਹੀ ਆ, ਪਰ ਹੈਗੀ ਠੰਡੀ ਧੀਰੀ ਆ।
ਠੰਡੀ ਪੂਰੀ।
ਇਹ ਕਿੰਨੇ ਕੁ ਦੁੱਧ ਵਾਲੀ ਵੀਰ ਜੀ?
ਇਹ ਜੀ ਉਹ ਤਾਂ ਕਹਿੰਦੇ ਪਹਿਲਾਂ ਅਸੀਂ ਚੌਦਾਂ ਕਿਲੋ ਚੋਈ ਗਏ ਆ, ਬਾਰਾਂ ਕਿਤੇ ਕਰਦੇ ਹੋਊਗੀ, ਹੈਰ ਕੇ ਵੀ ਬਾਰਾਂ ਚੌਦਾਂ ਲਾ ਲਓ ਤੁਸੀਂ, ਸਿੱਧੀ ਗੱਲ ਆਪਾਂ ਸੂਣ ਵਾਲੇ ਦਾ ਤੇ ਹਰ ਇੱਕ ਕਹਿ ਦਿੰਦਾ ਸੀ ਚੌਦਾਂ ਪੰਦਰਾਂ ਚੋਣੇ ਆ।
ਅੱਛਾ, ਆਹੋ, ਇਹ ਤੇ ਅੰਦਾਜ਼ਾ ਹੀ ਆ, ਗੱਭਣ ਹੈਗੀ ਆ, ਆਪਣੀ ਸਮਝਣਾ ਕੋਈ ਵੇਖ ਲੇ।
ਹਾਂਜੀ, ਇਹ ਤੇ ਗੱਭਣ ਆ, ਇਹ ਨਹੀਂ ਪਤਾ ਲੱਗਦਾ ਕਿਸੇ ਵੇਲੇ ਕੱਢ ਲੱਗੀਆਂ ਇਹੋ ਜਿਹੀਆਂ ਚੌਦਾਂ ਪੰਦਰਾਂ ਵੀ ਕੱਢ ਦਿੰਦੀਆਂ ਵਾ, ਸੂਈ ਟਕਾ ਜੇ ਤੇ ਭਾਵੇਂ ਦਸ ਤੇ ਟਕਾ ਜੇ।
ਹਾਂਜੀ ਹਾਂਜੀ, ਠੀਕ ਆ, ਲਿਆ ਫਿਰ ਖੋਲੋ।
ਆਹੋ ਜੀ, ਐਵੇਂ ਆਖੀ ਜਾਈਏ
ਅੰਦਾਜ਼ਾ ਹੀ ਆ ਇਹਦਾ ਵੀ, ਕੋਈ ਵੀਰ ਆਪਣੀ ਸਮਝਣਾ ਵੇਖ ਲੇ।
ਜੀ। ਜੀ
ਮੇਨ ਇਹ ਆ ਕਿ ਹੈਗੀ ਠੰਡੀ ਧੀਰੀ ਆ, ਫੈਟ ਇਹਦੀ ਚੰਗੀ ਆਈ ਜਾਊਗੀ।
ਤੇ ਆ ਓਏ,
ਪਾਣੀ ਜਾਂਦਾ ਥੋੜਾ ਜਿਹਾ।
ਇਹਦੇ ਗਲ ਚ ਰੱਸਾ ਇੱਥੇ ਬੁਰਾ ਕਰਦੀ ਹੈ।
ਝੱਬੂ ਕਹਿੰਦੇ ਪਾਇਆ ਹੁਣ ਇਹਨਾਂ, ਉਹਦੇ ਕਰਕੇ ਜ਼ਿਆਦਾ ਕਰਦੀ ਇਸ ਤਰ੍ਹਾਂ। ਲੈ ਜਾ ਵੀਰ ਜੀ, ਪੂਰੇ ਜਾਨ ਚ ਆ ਜਿਹੜੀ ਇਹ ਵੀ, ਝੱਬੂ ਦੀ ਆਦਤ ਨਹੀਂ ਹੈ ਜਿਹੜੀ ਨਾ। ਤੇ ਇਹ ਕਿੰਨੇ ਦੀ ਦੇ ਦਈਏ ਵੀਰ ਜੀ ਫਿਰ ਆਪਾਂ?
ਇਹਦਾ ਵੀ ਮੁੱਲ ਤੇ ਛੱਤੀ ਹਜ਼ਾਰ ਕਰਦੇ ਆ,
ਅੱਛਾ,
ਬੱਤੀ ਹਜ਼ਾਰ ਦੀ ਦੇ ਦਿਆਂਗੇ, ਦੇ ਦਿਆਂਗੇ।
ਬੱਤੀ ਹਜ਼ਾਰ ਦੀ। ਕਰਨਾ ਵਿੱਚ ਕੋਈ ਮਾਨਤਾ ਹੋਰ ਛੋਟੇ ਵੀਰ ਕਰਨਾ ਕੋ?
ਮਾਣ ਉਹ ਛੋਟੇ ਛੋਟੇ।
ਉਨੱਤੀ ਹਜ਼ਾਰ ਦੀ।
ਅੱਛਾ, ਤੀਹ ਤੋਂ ਵੀ ਅੰਦਰ ਉਨੱਤੀ ਹਜ਼ਾਰ ਦੀ ਦੇ ਦਿਓਗੇ।
ਹਾਂਜੀ ਹਾਂਜੀ। ਠੰਡੀ ਸੀਲ ਪੂਰੀ। ਇੱਦਾਂ ਭਾਵੇਂ ਤੇ ਇਧਰੋਂ ਬਹਿ ਜਾ।
ਠੀਕ ਆ। ਬਾਕੀ ਇਹ ਆ ਕਿ ਕੋਈ ਫੋਨ ਲਾਵੇ ਹਨਾ, ਤੇ
ਹਾਂਜੀ, ਵੀਰ ਭਰਾ ਫੋਨ ਲਾਵੇ ਉਹ ਫਿਰ ਮੌਕੇ ਤੇ ਹੋ ਜਾਂਦਾ।
ਸੂਈ ਆਪਣੀ ਚਵਾਈ ਕਰਕੇ ਖੜੇ,
ਸੂਈ ਚਵਾਈ ਕਰਕੇ ਖੜੇ ਤੇ ਗੱਭਣ ਆਪਦੀ ਪਾਸ ਕਰਕੇ ਖੜੇ, ਐ ਤਸੱਲੀ ਕਰਕੇ ਖੜਨ ਜੀ।
ਗੱਬਣ ਤੁਹਾਡੇ ਘਰੋਂ ਪਾਸ ਕਰਕੇ ਤਿੱਪ ਕੇ ਖੜੇ, ਆਪਣੀ ਸਮਝਣਾ, ਆਪਣੀ ਸੂਝ ਬੂਝ ਨਾਲ ਆਪਣੇ ਵੇਖ ਚਾਖ ਕੇ ਫੇਰ ਹੀ ਪਸ਼ੂ ਖੜਿਆ ਕਰੋ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।